ਕਾਲ ਦੀਆਂ ਸ਼ਰਾਰਤਾਂ ਨੂੰ ਬੁੱਝਣਾ ਕਿਤੇ ਸੌਖਾ ਨਹੀਂ ਹੈ। ਦੇਖੋ ਇਹਨਾਂ ਦੇ ਉੱਤੇ ਕਿੰਨੀ ਕਿਰਪਾ ਹੈ। ਅੰਮ੍ਰਿਤ ਰਸ ਵੀ ਆਉਂਦਾ ਆ, ਸਿਮਰਨ ਕਰਦੇ ਆ ਤੇ ਅੰਮ੍ਰਿਤ ਰਸ ਆਉਂਦਾ ਹੈ। ਅੰਮ੍ਰਿਤ ਰਸ ਦੀ ਜਿਹੜੀ ਕਿਰਪਾ ਆ ਕੋਈ ਛੋਟੀ ਨਹੀਂ ਹੈ। ਮਾਲਕ ਜਦੋਂ ਖੁਸ਼ ਹੁੰਦੇ ਆ ਫਿਰ ਅੰਮ੍ਰਿਤ ਰਸ ਆਉਂਦਾ ਆ। ਅੰਮ੍ਰਿਤਦੀਪ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ ਕੋਸ਼ਿਸ਼ ਬਹੁਤ ਕਰਦੇ ਆ, ਅੰਮ੍ਰਿਤ ਰਸ ਵੀ ਆਉਂਦਾ ਹੈ ਪਰ ਕ੍ਰੋਧ ਬਹੁਤ ਜ਼ਿਆਦਾ ਆਉਂਦਾ ਹੈ, ਜਿਸ ਦੇ ਨਾਲ ਸਾਰੀ ਸਿਮਰਨ ਦੀ ਪਾਵਰ ਖਤਮ ਹੋ ਜਾਂਦੀ ਹੈ। ਕੁਛ ਇਸ ਦੇ ਬਾਰੇ ਦੱਸੋ ਕਿ ਆਪਣੀ ਅਧਿਆਤਮਿਕ ਯਾਤਰਾ ਸਫਲ ਕਰ ਸਕੀਏ। ਬਹੁਤ ਇੱਛਾ ਹੈ ਪਰਮਾਤਮਾ ਨੂੰ ਵੇਖਣ ਦੀ। ਵਾਹਿਗੁਰੂ ਜੀ ਬਸ ਇੱਕ ਟੀਚਰ ਦੀ ਲੋੜ ਹੈ ਜੋ ਸਾਨੂੰ ਗਾਈਡ ਕਰ ਸਕੇ। ਕਿਸੇ ਤੋਂ ਸਲਾਹ ਲੈਣੀ ਕੋਈ ਮਾੜੀ ਗੱਲ ਤਾਂ ਹੈ ਨਹੀਂ। ਤੇ ਗੁਰੂ ਜੀ ਤਾਂ ਆਪਾਂ ਨੂੰ ਕਹਿੰਦੇ ਆ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਕਿ ਤੁਸੀਂ ਸੰਤਾਂ ਸਾਧਾਂ ਦੀ ਸੰਗਤ ਕਰੋ, ਜਿੱਥੇ ਇੱਕ ਨਾਮ ਦੀ ਗੱਲ ਕੀਤੀ ਜਾਂਦੀ, ਤੁਸੀਂ ਸੰਗਤ ਜ਼ਰੂਰ ਕਰੋ। ਦੇਖੋ ਤੁਹਾਡਾ ਸਿਮਰਨ ਚੱਲਦਾ ਹੈ, ਅੰਮ੍ਰਿਤ ਰਸ ਆਉਂਦਾ ਹੈ। ਅੰਮ੍ਰਿਤ ਰਸ ਮਾਲਕ ਆਪਣੀ ਖੁਸ਼ ਹੋ ਕੇ ਜੀਵ ਨੂੰ ਫੇਰ ਦਿੰਦੇ ਆ। ਹੁਣ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਨ ਦੇ ਨਾਲ ਹੁੰਦੇ ਆ। ਜਦੋਂ ਅਸੀਂ ਸਿਮਰਨ ਬੈਠ ਕੇ ਤਾਂ ਕਰ ਲਿਆ, ਉਸ ਸਮੇਂ ਪਿੱਛੇ ਹਟ ਗਏ, ਅੰਮ੍ਰਿਤ ਰਸ ਸਾਨੂੰ ਆ ਗਿਆ, ਪਰ ਬਾਅਦ ਦੇ ਵਿੱਚ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਫੇਰ ਅਸੀਂ ਸਿਮਰਨ ਛੱਡ ਦਿੰਦੇ ਹਾਂ। ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਗਲਤੀ ਕਿੱਥੇ ਹੁੰਦੀ ਹੈ ਆਪਣੀ ਕਿ ਆਪਾਂ ਬੈਠ ਕੇ ਸਿਮਰਨ ਕਰ ਲਿਆ, ਬਾਣੀ ਪੜ੍ਹ ਲਈ, ਪਰ ਜਦੋਂ ਹੀ ਆਪਾਂ ਸਮਾਜ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ, ਪਰਿਵਾਰ ਦੇ ਵਿੱਚ ਜਾਂ ਬਾਹਰ ਕੰਮਾਂ ਕਾਰਾਂ ਤੇ ਗਏ, ਸਾਡਾ ਸਿਮਰਨ ਰਸਨਾ ਤੋਂ ਛੁੱਟ ਗਿਆ। ਜਦੋਂ ਰਸਨਾ ਤੋਂ ਸਿਮਰਨ ਛੁੱਟ ਗਿਆ, ਇਹਦਾ ਮਤਲਬ ਅਸੀਂ ਕਾਲ ਦੇ ਏਰੀਏ ਵਿੱਚ ਆ ਕੇ ਪੰਜਾਂ ਦੇ ਜਾਲ ਦੇ ਵਿੱਚ ਆ ਕੇ ਫਸ ਗਏ। ਜੇ ਸਾਡਾ ਸਿਮਰਨ ਚੱਲਦਾ ਹੁੰਦਾ ਤਾਂ ਅਸੀਂ ਇਹਨਾਂ ਦੇ ਜਾਲ ਦੇ ਵਿੱਚ ਫਸਣਾ ਨਹੀਂ ਸੀ। ਤੁਸੀਂ ਕੰਮਕਾਰ ਕਰਦੇ ਹੋਏ ਵੀ ਸਿਮਰਨ ਕਰੋ, ਫਿਰ ਦੇਖਿਓ ਗੁੱਸਾ ਕਿੱਧਰ ਨੂੰ ਜਾਂਦਾ। ਵਾਹਿਗੁਰੂ ਜੀ ਗੁੱਸਾ ਆ ਹੀ ਨਹੀਂ ਸਕਦਾ, ਕੋਈ ਮੂਹਰੇ ਕੁਛ ਵੀ ਕਰ ਦੇਵੇ ਨਹੀਂ ਗੁੱਸਾ ਆਵੇਗਾ। ਤੇ ਪਰਮਾਤਮਾ ਨੂੰ ਵੇਖਣ ਲਈ ਹਰ ਇੱਕ ਜੀਵ ਤੜਫ ਰਿਹਾ। ਤੇ ਬਸ ਆਪਾਂ ਇੱਦਾਂ ਹੀ ਸਿਮਰਨ ਕਰ ਕਰਕੇ ਉਹਨਾਂ ਅਨਹਦ ਸ਼ਬਦਾਂ ਦੇ ਨਾਲ ਜੁੜਨਾ ਆ ਜੋ ਮਾਲਕ ਦੇ ਮੁਖ ਦੀ ਆਵਾਜ਼ ਆ। ਅੰਮ੍ਰਿਤ ਰਸ ਦੀ ਕਿਰਪਾ ਕੋਈ ਛੋਟੀ ਕਿਰਪਾ ਨਹੀਂ ਹੈ, ਬਸ ਆਪਾਂ ਰਾਹ ਤੇ ਲੱਗੇ ਰਹਿਣਾ ਆ।